ਕਿਸਾਨਾਂ ਦੇ ਹੱਕ ਦੇ ਵਿੱਚ ਹਿੱਕ ਠੋਕ ਕੇ ਖੜ ਗਏ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਇੱਕ ਵਾਰ ਫਿਰ ਅਕਾਲੀ ਦਲ ਦੇ ਲੀਡਰ, ਵਰਕਰ, ਸਮਰਥਕ ਕਿਸਾਨਾਂ ਦੇ ਹੱਕ ਦੇ ਵਿੱਚ ਸਰਕਾਰ ਦੇ ਵਿਰੋਧ ਦੇ ਵਿੱਚ ਡਟੇ ਨਜ਼ਰ ਆਉਣਗੇ। ਪਟਿਆਲਾ ਦੇ ਵਿੱਚ ਵੱਡਾ ਧਰਨਾ ਲਗਾਇਆ ਜਾ ਰਿਹਾ ਕਿਉਂਕਿ ਪੰਜਾਬ ਦੀ ਸਰਕਾਰ ਕਿਸਾਨਾਂ ਦੇ ਲਈ ਅਜਿਹੀਆਂ ਨੀਤੀਆਂ ਬਣਾ ਰਹੀ ਆ ਜੋ ਕਿਸਾਨਾਂ ਨੂੰ ਮਨਜ਼ੂਰ ਨਹੀਂ ਹੈ। ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਲਗਾਤਾਰ ਕਿਸਾਨ ਵੀ ਕਰ ਰਹੇ ਨੇ, ਸਿਆਸਤਦਾਨ ਵੀ ਕਰ ਰਹੇ ਨੇ। ਹਰ ਇੱਕ ਸਿਆਸੀ ਪਾਰਟੀ ਹੁਣ ਮੈਦਾਨ ਦੇ ਵਿੱਚ ਨਿੱਤਰ ਰਹੀ ਹੈ। ਪਹਿਲਾਂ ਕਾਂਗਰਸ ਦੇ ਵੱਲੋਂ ਪਟਿਆਲਾ ਦੇ ਪੁੱਡਾ ਦਫ਼ਤਰ ਦੇ ਬਾਹਰ ਵੱਡਾ ਧਰਨਾ ਲਗਾਇਆ ਸੀ ਤੇ ਹੁਣ ਪਟਿਆਲਾ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਧਰਨਾ ਲਗਾਇਆ ਜਾ ਰਿਹਾ ਤੇ ਇਸ ਮੌਕੇ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਹੀ ਪ੍ਰੈਸ ਕਾਨਫਰੰਸ ਕਰਕੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਕੀ ਕੁਝ ਕਹਿ ਰਹੇ ਨੇ ਅਕਾਲੀ ਦਲ ਦੇ ਆਗੂ, ਹਲਕਾ ਸਨੌਰ ਦੇ ਆਗੂ ਨੇ ਜੋ, ਉਹਨਾਂ ਦੀ ਜ਼ੁਬਾਨੀ ਤੁਹਾਨੂੰ ਸੁਣਾਉਂਦੇ ਆ।
ਸਰ ਰਜਿੰਦਰ ਸਿੰਘ ਵਿਰਕ, ਹਲਕਾ ਸਨੌਰ ਤੋਂ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼ਰਮਾ ਜੀ, ਸਮੁੱਚੀ ਲੀਡਰਸ਼ਿਪ ਨੇ ਜਿਹੜਾ ਲੈਂਡ ਪੂਲਿੰਗ ਦੇ ਖਿਲਾਫ ਜਿਹੜੀ ਇਹ ਹੋਣ ਵਾਲੀ ਮੌਜੂਦਾ ਸਰਕਾਰ ਨੇ ਜ਼ਮੀਨ ਧੱਕੇ ਨਾਲ ਹੜੱਪ ਕੇ ਦਿੱਲੀ ਤੋਂ ਲਿਆਂਦੇ ਹੋਏ ਜਿਹੜੇ ਧਾੜਵੀ ਨੇ, ਉਹਨਾਂ ਨੂੰ ਲੁਟਾਉਣ ਦੇ ਵਾਸਤੇ ਇਹ ਜਿਹੜੀ ਪਾਲਿਸੀ ਲਿਆਂਦੀ ਹੈ, ਪੰਜਾਬ ਨੂੰ ਬਰਬਾਦ ਕਰਨ ਵਾਲੀ ਹੈ। ਉਸ ਨੂੰ ਰੋਕਣ ਵਾਸਤੇ ਅਕਾਲੀ ਦਲ ਨੇ, ਸਮੁੱਚੀ ਲੀਡਰਸ਼ਿਪ ਨੇ ਇਹ ਫੈਸਲਾ ਕੀਤਾ ਹੈ ਕਿ ਇੱਕ ਇੰਚ ਵੀ ਜ਼ਮੀਨ ਧੱਕੇ ਨਾਲ ਦੱਬਣ ਨਹੀਂ ਦਿੱਤੀ ਜਾਏਗੀ, ਕਿਸੇ ਵੀ ਤਰ੍ਹਾਂ ਪੰਜਾਬ ਨੂੰ ਬਰਬਾਦ ਨਹੀਂ ਹੋਣ ਦਿੱਤਾ ਜਾਏਗਾ। ਪਹਿਲਾਂ ਵੀ ਪੰਜਾਬ ਪਿਛਲੇ ਪੰਜ ਸਾਲ ਤੇ ਸਾਢੇ ਤਿੰਨ ਸਾਲ ਇਹ ਹੋ ਗਏ, ਬਰਬਾਦੀ ਦੇ ਕੰਢੇ 'ਤੇ ਪਹੁੰਚ ਗਿਆ। ਇੱਕ ਵੀ ਕੋਈ ਨਵਾਂ ਪ੍ਰੋਜੈਕਟ, ਕਿਸਾਨੀ ਵਾਸਤੇ ਕੋਈ ਖਾਸ ਸਹੂਲਤਾਂ ਜਿਹੜੀਆਂ ਪਹਿਲਾਂ ਚੱਲ ਰਹੀਆਂ ਨੇ, ਉਹ ਵੀ ਬੰਦ ਕੀਤੀਆਂ ਜਾ ਰਹੀਆਂ ਨੇ। ਹੁਣ ਇਹ ਨਵਾਂ ਫਾਰਮੂਲਾ ਜਿਹੜਾ ਖਾਸ ਕਰਕੇ, ਕਿਉਂਕਿ ਕੱਲ੍ਹ ਨੂੰ ਜਿਹੜਾ ਮੇਨ ਧਰਨਾ ਹੈ, ਸਮੁੱਚੀ ਅਕਾਲੀ ਲੀਡਰਸ਼ਿਪ ਨੇ ਇਹ ਸਰਕਾਰ ਦੀਆਂ ਪੁੱਡਾ ਗਰਾਊਂਡ ਦੇ ਸਾਹਮਣੇ ਜੜ੍ਹਾਂ ਹਿਲਾਉਣ ਦੇ ਵਾਸਤੇ ਤੇ ਕਿਸਾਨੀ ਨੂੰ, ਮਜ਼ਦੂਰ ਨੂੰ, ਵਪਾਰੀ ਨੂੰ, ਸਮੁੱਚੇ ਭਾਈਚਾਰੇ ਨੂੰ ਬਚਾਉਣ ਵਾਸਤੇ ਰੱਖਿਆ।
ਸੋ ਰਜਿੰਦਰ ਜੀ, ਕਿਹੜੇ ਕਿਹੜੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਚ ਜਿਹੜੇ ਲੀਡਰ ਨੇ ਇੱਥੇ ਪਹੁੰਚ ਰਹੇ ਨੇ?
ਭਾਈ, ਸਭ ਤੋਂ ਪਹਿਲਾਂ ਤਾਂ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਐਨ ਕੇ ਸ਼ਰਮਾ ਜੀ ਜ਼ਿਲ੍ਹਾ ਅਬਜ਼ਰਵਰ ਵੀ ਨੇ ਤੇ ਸਾਬਕਾ ਵਜ਼ੀਰ ਵੀ ਨੇ, ਸੰਸਦੀ ਸਕੱਤਰ ਰਹਿ ਚੁੱਕੇ ਨੇ। ਸਾਡੇ ਕੌਮੀ ਪ੍ਰਧਾਨ ਦੀ ਰਹਿਨਮਾਈ ਦੇ ਹੇਠ ਖਾਸ ਕਰਕੇ ਸਮੁੱਚਾ ਜ਼ਿਲ੍ਹਾ ਪਟਿਆਲਾ, ਹਲਕਾ ਇੰਚਾਰਜ, ਵੱਖ-ਵੱਖ ਵਿੰਗਾਂ ਦੇ ਪ੍ਰਧਾਨ, ਐਸ ਜੀ ਪੀ ਸੀ ਮੈਂਬਰ ਸਾਹਿਬਾਨ, ਵਪਾਰੀ ਵਿੰਗ, ਕਿਸਾਨ ਵਿੰਗ, ਜਿਨ੍ਹਾਂ ਨੂੰ ਅਸੀਂ ਖਾਸ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਯੂਥ ਵਿੰਗ, ਇਸਤਰੀ ਅਕਾਲੀ ਦਲ, ਸਾਰੀ ਲੀਡਰਸ਼ਿਪ ਇਸ ਧਰਨੇ ਦੇ ਵਿੱਚ ਇਸ ਯੋਗਦਾਨ ਪਾਏਗੀ, ਤਾਂ ਕਿ ਜਿਹੜਾ ਅਕਾਲੀ ਦਲ ਨੇ ਪੰਜਾਬ ਨੂੰ ਬਚਾਉਣ ਵਾਸਤੇ ਇੱਕ ਸੇਧ, ਜੇਕਰ ਸਰਕਾਰ ਨਹੀਂ ਮੰਨਦੀ ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਹ ਕਹਿ ਚੁੱਕੇ ਨੇ ਕਿ ਅਸੀਂ ਮੋਹਾਲੀ ਦੇ ਵਿੱਚ ਪੱਕਾ ਧਰਨਾ ਲਾਵਾਂਗੇ।
ਕਿੰਨਾ ਸਮਾਂ ਰੱਖਿਆ, ਕਿੰਨਾ ਇਕੱਠ ਹੋਏਗਾ?
ਵਿਰਕ ਸਾਹਿਬ ਆਪਣਾ ਸਰ, ਸਮਾਂ ਇਹ ਹੈ ਵੀ ਹਲਕਾ ਸਨੌਰ ਵੱਲੋਂ ਅਸੀਂ ਧਰੇੜੀ ਜੱਟਾ ਟੋਲ ਪਲਾਜ਼ਾ ਦੇ ਕੋਲ ਮਹਿੰਦਰਾ ਏਜੰਸੀ ਦੇ ਸਾਹਮਣੇ ਹਲਕਾ ਸਨੌਰ ਦਾ welcome ਕਰਨ ਵਾ welcome ਕਰਨ ਤੇ ਸਹਿਯੋਗ ਦੇਣ ਵਾਸਤੇ, ਕਿਉਂਕਿ welcome ਉਦੋਂ ਹੁੰਦਾ ਜਦੋਂ ਕੋਈ ਪ੍ਰਾਪਤੀ ਹੋਵੇ। ਇਹ ਤਾਂ ਅਸੀਂ ਰੋਸ ਧਰਨਾ ਦੇ ਰਹੇ ਹਾਂ। ਉਹਨਾਂ ਨੂੰ ਸਹਿਯੋਗ ਕਰਨ ਵਾਸਤੇ ਤੇ ਉਹਨਾਂ ਨੂੰ ਹੁਲਾਰਾ ਦੇਣ ਵਾਸਤੇ ਹਲਕਾ ਸਨੌਰ ਵੱਲੋਂ ਐਨ ਕੇ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ, ਪ੍ਰਧਾਨ ਜੀ ਦੀ ਕਮਾਂਡ ਦੇ ਵਿੱਚ ਤੇ ਸਮੁੱਚੀ ਆਪਣੀ ਟੀਮ ਨੂੰ ਨਾਲ ਲੈ ਕੇ, ਚਾਹੇ ਪੰਚ ਸਰਪੰਚ, ਸਾਬਕਾ ਪੰਚ ਸਰਪੰਚ ਸਾਹਿਬ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਨੰਬਰਦਾਰ ਸਾਹਿਬਾਨ, ਵੱਖ ਵੱਖ ਅਹੁਦੇਦਾਰ ਸਾਹਿਬਾਨ, ਉਹਨਾਂ ਨੂੰ ਨਾਲ ਲੈ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੋਂ ਉਹਨਾਂ ਦੇ ਨਾਲ ਸਹਿਯੋਗ ਸ਼ੁਰੂਆਤ ਕਰਾਂਗੇ।
ਸੋ ਕਿ ਕੌਂਸਲਰ ਦੇ ਸਫ਼ਰ ਤੋਂ ਲੈ ਕੇ ਹੁਣ ਤੱਕ ਇੱਕ ਇਲਾਕੇ ਦੀ ਜ਼ਿੰਮੇਵਾਰੀ ਦਿੱਤੀ ਗਈ, ਬੜੀ ਵੱਡੀ ਗੱਲ ਹੈ ਕਿ ਇਲਾਕਾ ਕਹਿਣਾ ਵੀ ਇੱਕ ਵਿਧਾਨ ਸਭਾ ਆਉਣ ਵਾਲੀ ਦੋ ਹਜ਼ਾਰ ਸਤਾਈ ਦਾ ਇੱਕ ਦ੍ਰਿਸ਼ ਹੈ, ਵਾਚ ਵੀ ਕਰਨਾ ਉਹਨੂੰ। ਤੁਸੀਂ ਕਿੱਦਾਂ ਮਹਿਸੂਸ ਕਰ ਰਹੇ ਹੋ, ਏਡਾ ਵੱਡਾ ਇਲਾਕਾ ਤੁਹਾਨੂੰ ਦਿੱਤਾ ਗਿਆ?
ਭਾਜੀ, ਪਹਿਲਾਂ ਇਹ ਜਿੰਨੇ ਤੁਸੀਂ ਸਾਰੇ ਮੀਡੀਆ ਇੱਕ ਥੰਮ ਹੈ, ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਕੌਂਸਲਰ ਦਾ ਇੱਕ ਜੀਵਨ ਸ਼ੁਰੂਆਤ, ਸੇਵਾ ਸ਼ੁਰੂਆਤ ਕੀਤੀ ਸੀ, ਤਾਂ ਇਹ ਸਾਰੀ ਟੀਮ ਨੇ, ਖਾਸ ਕਰਕੇ ਜਿਹੜੇ ਮੇਰੇ ਉਸ ਟਾਈਮ 'ਤੇ ਜਿੰਨੇ ਬਜ਼ੁਰਗਾਂ ਨੇ, ਵੱਡਿਆਂ ਨੇ, ਭਰਾਵਾਂ ਨੇ ਬਾਂਹ ਫੜ ਕੇ ਤੋਰਿਆ ਸੀ। ਤਾਂ ਦੋ ਵਾਰ ਕੌਂਸਲਰ ਬਣਨ ਤੋਂ ਬਾਅਦ ਸਤਾਰਾਂ ਦੇ ਵਿੱਚ ਤੀਜੀ ਵਾਰ ਜਦੋਂ ਕੌਂਸਲ ਲੜੇ, ਸਰਕਾਰ ਦੂਜੀ ਸੀ, ਦੋ ਘੰਟੇ ਇਲੈਕਸ਼ਨ ਹੋਣ ਦੇ ਵਿੱਚ ਇੱਕ ਹਜ਼ਾਰ ਅੱਸੀ ਵੋਟਾਂ ਪਈਆਂ ਸੀ, ਜਿਸ ਦੇ ਵਿੱਚੋਂ ਨੌ ਸੌ ਨੱਬੇ ਵੋਟਾਂ ਆਪਣੀਆਂ ਸੀ। ਫਿਰ ਪਿਛਲੀ ਵਾਰ ਸਾਰੀ ਟੀਮ ਨੇ ਇਕੱਠੇ ਹੋ ਕੇ ਹੁਲਾਰਾ ਮਾਰਿਆ, ਅਕਾਲੀ ਦਲ ਨੂੰ ਬੇਨਤੀ ਕੀਤੀ, ਅਕਾਲੀ ਦਲ ਦੀਆਂ ਸੇਵਾਵਾਂ ਲੈ ਕੇ ਸੀਨੀਅਰ ਲੀਡਰਸ਼ਿਪ ਦੇ ਸਹਿਯੋਗ ਦੇ ਨਾਲ ਉਸ ਟਾਈਮ ਤੋਂ ਲੈ ਕੇ, ਚਾਹੇ ਪਟਿਆਲਾ ਦਿਹਾਤੀ ਹੋਵੇ, ਚਾਹੇ ਹਲਕਾ ਸਮਾਣਾ ਹੋਵੇ, ਚਾਹੇ ਸਨੌਰ ਹੋਵੇ, ਕਿਉਂਕਿ ਸਨੌਰ ਦਾ ਕਾਫੀ ਵੱਡਾ ਏਰੀਆ ਸਰ ਮੇਰੇ ਕੋਲ ਆਲਰੇਡੀ ਹੈ, ਜਿਵੇਂ ਕਿ ਅਲੀਪੁਰ, ਅਮਨ ਨਗਰ, ਦਰਸ਼ਨ ਨਗਰ, ਰਣਜੀਤ ਨਗਰ, ਦੌਲਤਪੁਰ, ਰਸੂਲਪੁਰ ਜੜਾ, ਇਹ ਸਾਰਾ ਏਰੀਆ ਸੀ ਪਹਿਲੇ ਹੀ ਇੱਥੇ ਉਧਰ ਦੇਵੀਗੜ੍ਹ ਵਾਲੇ ਪਾਸੇ, ਪੁੰਨਾ ਰੇਹੜੀ ਵਾਲੇ ਪਾਸੇ, ਬਲਬੇੜਾ ਰੋਡ 'ਤੇ ਵੱਖ-ਵੱਖ ਏਰੀਏ ਦੇ ਵਿੱਚ ਆਪਣੇ ਰਿਸ਼ਤੇਦਾਰੀਆਂ, ਭੈਣ ਭਰਾ, ਅਕਾਲੀ ਦਲ ਦੇ ਜਿਹੜੇ ਥੰਮ੍ਹ ਨੇ, ਉਹਨਾਂ ਦੇ ਨਾਲ ਉਹਨਾਂ ਦਾ ਆਸ਼ੀਰਵਾਦ ਲੈ ਕੇ ਆਪਾਂ ਇਸ ਹਲਕੇ ਦੇ ਵਿੱਚ, ਕਿਉਂਕਿ ਕੁਛ ਵੀ ਔਖਾ ਨਹੀਂ, ਜਿਹੜੀ ਪ੍ਰੈਸ ਹੈ ਬਹੁਤ ਵੱਡਾ ਥੰਮ ਹੈ, ਜਦੋਂ ਇਹ ਸੱਚਾਈ ਲਿਆਏਗੀ ਅਤੇ ਸਾਰੀ ਟੀਮ ਨਾਲ ਚੱਲੇਗੀ, ਫਿਰ ਇਹ ਹਲਕਾ ਚਾਹੇ ਵੱਡਾ ਹੋਵੇ ਚਾਹੇ ਛੋਟਾ ਹੋਵੇ, ਆਪੇ ਹੀ ਪਰਮਾਤਮਾ ਕਿਰਪਾ ਕਰੇ।
ਜਿਸ ਹਾਸ਼ੀਏ ਦੇ ਵਿੱਚ ਗਿਆ ਦੋ ਹਜ਼ਾਰ ਬਾਈ ਤੋਂ ਸ਼੍ਰੋਮਣੀ ਅਕਾਲੀ ਦਲ, ਚਿੰਤਨ ਮੰਥਨ ਵੀ ਹੋਇਆ, ਤੁਹਾਡਾ ਮਨ ਨਹੀਂ ਡੋਲਿਆ? ਨਵਾਂ ਸ਼੍ਰੋਮਣੀ ਅਕਾਲੀ ਦਲ ਵੀ ਬਣ ਰਿਹਾ, ਤੁਸੀਂ ਫਿਰ ਸਟੈਂਡ ਕਰ ਰਹੇ ਹੋ ਤੇ
ਸਰ, ਆਪਾਂ ਅਕਾਲੀ ਜੰਮੇ ਹਾਂ, ਅਕਾਲੀ ਮਰਨਾ। ਨਾ ਬੰਦਾ ਮਾਂ ਬਦਲ ਸਕਦਾ ਹੈ, ਮਾਂ ਦਾ ਰੂਪ ਹੋ ਸਕਦਾ ਤੇ ਨਾ ਹੀ ਕਦੀ ਪਾਰਟੀ ਬਦਲ ਸਕਦਾ। ਸਾਂਝਾਂ ਨੇ ਜਿਹੜੀਆਂ, ਕਿਉਂਕਿ ਚਾਹੇ ਉਹ ਕੋਈ ਵੀ ਅਕਾਲੀ ਦਲ ਹੋਵੇ, ਉਹ ਇੱਕ ਸਾਂਝ ਹੈ ਜਿਹੜੀ ਉਹ ਇੱਕ ਅਲੱਗ ਚੀਜ਼ ਹੈ, ਪਰ ਜਿੱਥੇ ਖੜ੍ਹੇ ਹਾਂ ਉਸ ਤੋਂ ਡੋਲਣਾ ਨਹੀਂ।
ਲੇਕਿਨ ਸ਼੍ਰੋਮਣੀ ਅਕਾਲੀ ਦਲ ਕਈ ਨੇ ਵਜ਼ੀਰੀਆਂ ਵੀ ਲਈਆਂ, ਫਿਰ ਛੱਡ ਗਏ ਸ਼੍ਰੋਮਣੀ ਅਕਾਲੀ ਦਲ ਨੂੰ।
ਗੱਲ ਕਰੀਏ ਵਿਰਕ ਸਾਹਿਬ,
ਭਾਈ ਇਹ ਆਪਾਂ ਬੇਨਤੀ ਕਰਾਂਗੇ, ਅਸੀਂ ਬਹੁਤ ਛੋਟੇ ਹਾਂ, ਇਹ ਬੇਨਤੀ ਜ਼ਰੂਰ ਕਰਾਂਗੇ ਸਾਰੇ ਸੀਨੀਅਰ ਸਤਿਕਾਰਯੋਗ ਲੀਡਰਾਂ ਨੂੰ ਵੀ ਇਕੱਠੇ ਹੋਈਏ, ਅਕਾਲ ਤਖਤ ਸਾਹਿਬ ਦੀ ਰਹਿਨਮਾਈ ਦੇ ਉਹਦੇ ਹੁਕਮਾਂ ਦੇ ਮੁਤਾਬਕ, ਜਿਵੇਂ ਉਹਨਾਂ ਨੇ ਕਿਹਾ ਵੀ ਸਾਰੇ ਚੁੱਲ੍ਹੇ ਸਮੇਟੀਏ, ਸਮੇਟਣ ਦੀ ਕੋਸ਼ਿਸ਼ ਕਰੀਏ, ਇਹ ਵਾਰ-ਵਾਰ ਬੇਨਤੀ ਕੀਤੀ ਜਾਂਦੀ ਹੈ।
ਅਕਾਲੀ ਦਲ ਸਨੌਰ ਦੇ ਵਿੱਚ ਕਾਫੀ ਮਜ਼ਬੂਤ ਵੀ ਹੈਗਾ ਜੀ। ਸੁਖਬੀਰ ਬਾਦਲ ਨੇ ਵਾਪਸ ਆਉਣ ਨੂੰ ਕਿਹਾ ਜਿਹੜੇ ਨਾਰਾਜ਼ ਹੋਏ ਨੇ। ਕੱਲ੍ਹ ਦੀ ਰੈਲੀ ਨੂੰ ਲੈ ਕੇ ਕਿਸੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ, ਕੋਈ ਨਾਰਾਜ਼ਗੀ ਛੱਡ ਕੇ ਇਸ ਰੈਲੀ ਦੇ ਵਿੱਚ ਆਏ?
ਅਜੇ ਬੇਨਤੀ ਕਰ ਰਹੇ ਹਾਂ ਜੀ, ਕਿਉਂਕਿ ਇਹ ਧਰਨਾ ਹੈ, ਧਰਨੇ ਦੇ ਵਿੱਚ ਸ਼ਾਮਲ ਜਾਂ ਵਾਪਸੀ ਨਹੀਂ ਕਰ ਸਕਦੇ। ਉਹ ਬਹੁਤ ਵੱਡਾ ਉਂਝ ਇਨ ਟੱਚ ਹੈਗਾ ਪਾਰਟੀ ਦਾ, ਸਾਡਾ ਆਪਣਾ ਪਰਿਵਾਰਕ ਤੌਰ 'ਤੇ ਸੀਨੀਅਰ ਲੀਡਰਸ਼ਿਪ ਦਾ ਖਾਸ ਕਰਕੇ, ਕਿਉਂਕਿ ਕੱਲ੍ਹ ਨੂੰ ਵੀ ਬੜੇ ਬੰਦੇ ਚਾਹੁੰਦੇ ਨੇ ਸੀ ਕਿ ਸਾਨੂੰ ਸ਼ਾਮਲ ਕਰ ਲਓ, ਕੁਛ ਝਾੜੂ ਵਾਲੇ ਨੇ, ਕੁਛ ਕਾਂਗਰਸ ਵਾਲੇ ਨੇ ਜਿਹੜੇ ਛੱਡ ਕੇ ਅਕਾਲੀ ਦਲ ਨੂੰ ਗਏ ਨੇ, ਜਾਂ ਕੁਛ ਯੂਥ ਵਾਲੇ ਨੇ। ਪਰ ਕੱਲ੍ਹ ਨੂੰ ਜਿਹੜਾ ਧਰਨਾ ਹੈ ਇਸ 'ਚ ਸ਼ਮੂਲੀਅਤ ਸ਼ਾਮਲ ਨਹੀਂ ਕਰਨਾ, ਇਸ 'ਚ ਤਾਂ ਆਪਾਂ ਧਰਨਾ ਲੈ ਕੇ ਰੋਸ ਜ਼ਾਹਰ ਕਰਨਾ, ਤਾਂ ਕਿ ਜਿਹੜੀ ਸਾਡੀ ਪੰਜਾਬ ਨੂੰ ਬਚਾਉਣ ਵਾਲੀ ਖੇਤੀ ਸੂਬਾ ਹੈ, ਖੇਤੀ ਪ੍ਰਧਾਨ ਸੂਬਾ ਹੈ, ਜੇ ਹੌਲੀ ਹੌਲੀ ਖੇਤੀ ਖਤਮ ਹੋ ਗਈ, ਜ਼ਮੀਨਾਂ ਤਾਂ ਪਹਿਲਾਂ ਹੀ ਬਹੁਤ ਘੱਟ ਰਹੀਆਂ ਨੇ।
ਵਿਰਕ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਮਿਹਨਤ ਕਰਦੇ ਹੋ ਸਮੂਹ ਹਲਕੇ ਦੇ ਵਿੱਚ, ਜੇ ਅਗਰ ਸੁਖਬੀਰ ਸਿੰਘ ਬਾਦਲ ਕੋਈ ਹੋਰ ਕੈਂਡੀਡੇਟ ਨੂੰ ਲਿਆ ਕੇ ਉੱਥੇ ਖੜਾ ਕਰ ਦਿੰਦੇ, ਉਸੇ ਤਰ੍ਹਾਂ ਹੀ ਉਹਦੀ ਮਦਦ ਕੀਤੀ ਜਾਏਗੀ?
ਸੱਤ ਵਜੇ ਜੀ ਪਾਰਟੀ ਦਾ ਜਿਹੜਾ ਹੁਕਮ ਹੈ ਉਸ ਤੋਂ ਕਦੀ ਵੀ ਕੋਈ ਕੁਤਾਹੀ ਨਹੀਂ ਵਰਤੀ ਜਾਏਗੀ। ਪਾਰਟੀ ਸਮੁੰਦਰ ਹੈ, ਉਹਨੇ ਦੇਖਣਾ ਕਿ ਕਿਹੜਾ ਬੰਦਾ ਕਿੰਨੀ ਮਿਹਨਤ ਕਰਕੇ ਕਾਬਲ ਹੈ, ਉਹਨੇ ਫਿਰ ਡਿਸੀਜਨ ਲੈਣਾ, ਕਿਉਂਕਿ ਇੱਕ ਹਲਕਾ ਹਲਕਾ ਜਿੱਤਾਂਗੇ ਤਾਂ ਪੰਜਾਬ ਜਿੱਤ ਸਕਾਂਗੇ, ਸਰਕਾਰ ਲਿਆ ਸਕਾਂਗੇ। ਇਹ ਸਾਰੀਆਂ ਚੀਜ਼ਾਂ ਪਾਰਟੀ ਦੇ ਹਾਈ ਕਮਾਂਡ ਦੇ ਫੈਸਲੇ 'ਤੇ ਛੱਡਣੀਆਂ ਹੁੰਦੀਆਂ ਨੇ ਅਤੇ ਅਸੀਂ ਉਸ ਨੂੰ ਸਿਰ ਮੱਥੇ ਪ੍ਰਵਾਨ ਕਰਾਂਗੇ। ਜੋ ਉਹਨਾਂ ਦਾ ਹੁਕਮ ਹੋਏਗਾ ਉਹ ਉਸ ਨੂੰ ਸਿਰ ਮੱਥੇ ਪ੍ਰਵਾਨ ਕਰਕੇ ਉਸ ਨੂੰ ਆਪਦੇ ਮਨ ਤਨ ਧਨ ਨਾਲ ਜਿੰਨੇ ਯੋਗ ਆ ਹਰ ਪੱਖੋਂ ਸਹਿਯੋਗ ਕਰਾਂਗੇ।